ਰਾਏ ਸਾਹਿਬ, ਇੱਕ ਚੀਜ਼ ਦੁਬਈ ਦੇ ਬਾਰੇ ਜਿਹੜੀ ਪਿਛਲੇ ਦਿਨਾਂ ਦੇ ਅੰਦਰ ਬੜੀ ਨਕਾਰਾਤਮਕ ਰੂਪ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਬੇਸ਼ੱਕ ਉਹ ਏਜੰਟਾਂ ਦੇ ਮਾਧਿਅਮ ਰਾਹੀਂ ਹੋ ਰਿਹਾ ਸਾਰਾ ਕੁਝ। ਕੁੜੀਆਂ ਸਾਡੀਆਂ ਇੱਥੋਂ ਜਾਂਦੀਆਂ, ਕੋ- ਕੋਈ ਘਰਾਂ 'ਚ ਕੰਮ ਕਰਨ ਵਾਸਤੇ ਜਾਂਦੀ ਹੈ, ਕੋਈ ਲੇਬਰ 'ਚ ਜਾਂਦੀ ਹੈ, ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਵੱਡੇ ਲੈਵਲ ਤੇ ਹੋ ਰਹੀ ਹੈ। ਮੁੰਡੇ ਜਾਂਦੇ ਟੂਰਿਸਟ ਵੀਜ਼ਾ ਤੇ, ਉੱਥੇ ਜੀ ਕਨਵਰਟ ਕਰਾ ਦਿਆਂਗੇ, ਉਹਨਾਂ ਕੋਲ ਕੰਮ ਨਹੀਂ ਹੈਗਾ। ਦੁਬਈ ਬਾਰੇ ਕਦੀ ਇਸ ਤਰ੍ਹਾਂ ਸੁਣਿਆ ਨਹੀਂ ਸੀ। ਸ਼ਾਇਦ ਇਹੀ ਕਾਰਨ ਹੈ ਕਿ ਹੁਣ ਅੰਮ੍ਰਿਤਸਰ ਏਅਰਪੋਰਟ ਤੋਂ ਵੀ ਜੇ ਅਸੀਂ ਡਿਪਾਰਚਰ ਕਰਦੇ ਹਾਂ ਨਾ, ਤੇ ਉਹ ਤੁਹਾਡੇ ਕੋਲੋਂ ਪੈਸੇ ਪੁੱਛਣ ਲੱਗ ਪਏ, ਹੋਟਲ ਬੁਕਿੰਗ ਪੁੱਛਣ ਲੱਗ ਪਏ, ਮਤਲਬ ਵਕਾਰ ਖਰਾਬ ਹੋਣ ਵਾਲਾ ਕੰਮ ਹੋ ਗਿਆ।
ਦੇਖੋ- ਦੇਖੋ ਰਮਨ ਜੀ, ਮੈਂ ਦੱਸਦਾ, ਕਈ ਸਾਲਾਂ ਤੋਂ ਮੈਂ ਰੋਲਾ ਪਾ ਰਿਹਾ ਸਰਕਾਰ ਨੂੰ, ਉੱਪਰ ਤੱਕ ਮਿਲਿਆ ਸਾਰਿਆਂ ਨੂੰ, ਸੈਂਟਰ 'ਚ ਮੈਂ ਸਭ ਨੂੰ ਮਿਲਿਆ, ਜਾ ਕੇ ਦੱਸਿਆ।
ਅਸਲ ਸਥਿਤੀ ਕੀ ਹੈ ਉੱਥੇ?
ਮੈਂ ਕਿਹਾ ਲੜਕੀਆਂ ਦੀ ਗੱਲਾਂ ਦੱਸੀਆਂ ਕਿ ਇਸ ਤਰ੍ਹਾਂ ਮੈਂ ਕੁਝ ਲੜਕੀਆਂ ਲੈ ਕੇ ਵੀ ਆਇਆ ਮੈਂ, ਤੇ ਫੈਮਲੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਫੈਮਲੀਆਂ ਨਹੀਂ ਸਮਝਦੀਆਂ। ਉਹ ਏਜੰਟਾਂ ਦੇ ਝਾਂਸੇ 'ਚ ਆ ਜਾਂਦੀਆਂ ਨੇ। ਲੇਡੀਜ਼ ਏਜੰਟ ਨੇ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਕਿ ਦੱਸਦੀਆਂ ਨੇ, ਔਰ ਉਹ ਘਰ ਲੱਭਦੀਆਂ ਨੇ ਜਿੱਥੇ ਸੁੰਦਰ ਲੜਕੀ ਹੋਵੇ, ਘਰ ਗਰੀਬ ਹੋਵੇ। ਉੱਥੇ ਜਾ ਕੇ ਦੱਸਦੀਆਂ ਨੇ ਵੀ ਫਿਕਰ ਨਾ ਕਰੋ, ਤੁਹਾਡੀ ਲਾਈਫ ਬਦਲ ਜਾਏਗੀ, ਤੁਸੀਂ ਆਪਣੀ ਬੇਟੀ ਨੂੰ ਬਾਹਰ ਭੇਜੋ, ਅਸੀਂ ਅੱਛੀ ਜੌਬ ਦੇਵਾਂਗੇ ਉੱਥੇ, ਅਸੀਂ ਇਹਨੂੰ ਟੀਚਿੰਗ ਦੀ ਦੇਵਾਂਗੇ, ਨਰਸਿੰਗ 'ਚ ਪਾਵਾਂਗੇ। ਤੇ ਉਹ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂਗੇ। ਕਹਿੰਦੇ ਪੈਸੇ ਚਾਹੀਦੇ ਨਹੀਂ ਸਾਨੂੰ, ਅਸੀਂ ਟਿਕਟ ਖਰਚ ਰਹੇ ਹਾਂ, ਵੀਜ਼ਾ ਅਸੀਂ ਦੇ ਰਹੇ ਹਾਂ, ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ, ਇਹਦੀ ਤਨਖਾਹ ਚੋਂ ਕੱਟਦੇ ਰਹਾਂਗੇ ਤੇ ਤੁਹਾਨੂੰ ਵੀ ਪੈਸੇ ਮਿਲਦੇ ਰਹਿਣਗੇ। ਉਹ ਪੇਰੈਂਟਸ ਵੀ ਕਿਸੇ ਦੀ ਸਲਾਹ ਨਹੀਂ ਲੈਂਦੇ, ਉਹ ਲੜਕੀ ਭੇਜ ਦਿੰਦੇ ਆ, ਲੜਕੀ ਫਸ ਜਾਂਦੀ ਹੈ। ਜਦੋਂ ਲੜਕੀ ਫਸ ਜਾਂਦੀ ਹੈ, ਫਿਰ ਉਹ ਸਾਨੂੰ ਫੋਨ ਕਰਦੇ ਨੇ ਕਿ ਓਬਰਾਏ ਸਾਹਿਬ, ਸਾਡੀਆਂ ਲੜਕੀਆਂ ਫਸ ਗਈਆਂ ਇੱਦਾਂ। ਸੋ ਇਹ ਨਹੀਂ ਬਾਜ਼ ਆਉਂਦੇ। ਬਾਕੀ ਜਿਹੜੀ ਤੁਸੀਂ ਲੇਬਰ ਦੀ ਗੱਲ ਕੀਤੀ ਹੈ, ਲੇਬਰ ਵੀ ਸਾਡੀ ਜਿਹੜੀ ਜਾਂਦੀ ਹੈ, ਉਹ ਜਾ ਕੇ ਸ਼ਰਾਬਾਂ ਦੇ ਕੰਮਾਂ 'ਚ ਪੈ ਗਏ, ਗਲਤ ਕੰਮਾਂ 'ਚ ਪੈ ਗਏ, ਕਿਉਂਕਿ ਪੈਸਾ ਕਮਾਉਣ, ਈਜ਼ੀ ਮਨੀ ਕਮਾਉਣ ਦੇ ਚੱਕਰ 'ਚ ਪੈ ਜਾਂਦੀ ਹੈ। ਉਹ ਮੈਂ ਹਰ ਬੰਦੇ ਨੂੰ ਅਪੀਲ ਕਰਦਾ ਕਿ ਤੁਸੀਂ ਜਿਹਨੂੰ ਵੀ ਭੇਜਣਾ, ਕਿਸੇ ਟ੍ਰੇਡ 'ਚ ਭੇਜੋ। ਮਤਲਬ ਜਿਹੜਾ ਬੰਦਾ ਚਾਹੇ ਸਟੀਲ ਫਿਕਸਰ ਹੈ, ਮਕੈਨਿਕ ਹੈ, ਕਾਰਪੈਂਟਰ ਹੈ, ਇਹ ਸਾਰੇ ਪਲੰਬਰ ਹੋ ਗਿਆ, ਇਹ ਸਾਰੇ ਜਿੰਨੀਆਂ ਸਾਡੀਆਂ ਸੱਤ ਅੱਠ ਟ੍ਰੇਡ ਬਣਦੀਆਂ ਨਾ ਜੀ, ਇਹਨਾਂ 'ਚ ਬੱਚਾ ਜਾਏਗਾ, ਭੁੱਖਾ ਨਹੀਂ ਮਰਦਾ, ਤਨਖਾਹ ਅੱਛੀ ਮਿਲਦੀ ਹੈ।
ਬਿਲਕੁਲ ਠੀਕ ਹੈ।
ਬਾਕੀ ਇਹ ਨਾ ਕਹੋ ਵੀ ਸਾਡੇ ਇੱਥੇ ਜੌਬ ਹੈ ਨਹੀਂਗੀ, ਜੌਬ ਦੀ ਕੋਈ ਕਮੀ ਨਹੀਂ ਹੈ ਇੱਥੇ, ਲੇਕਿਨ ਕਰਕੇ ਰਾਜੀ ਕੋਈ ਨਹੀਂ ਹੈ।
ਕਰਕੇ ਰਾਜੀ।
ਮੈਂ ਆਪਣੀ ਗੱਲ ਕਰ ਰਿਹਾ ਅ, ਰਮਨ ਜੀ, ਅਸੀਂ ਅ, ਮੇਰੇ ਕੋਲ ਤੇਤੀ ਸੌ ਮੈਂਬਰ ਹੈ ਟੋਟਲ ਸਾਡੇ ਟਰਸਟ ਦਾ।
ਹੂੰ
ਉਹਨਾਂ ਚੋਂ ਨੌ ਸੌ ਬੰਦਾ ਸਾਡਾ ਜਿਹੜਾ ਸੈਲਰੀ ਪੇਡ ਹੈ, ਜਿਹਨਾਂ ਨੂੰ ਮੈਂ ਜੌਬ ਦਿੱਤੀ ਹੋਈ ਹੈ ਇੱਥੇ।
ਵਾਹ।
ਔਰ ਇਕੱਤੀ ਮਾਰਚ ਤੱਕ ਮੈਨੂੰ ਤਿੰਨ ਸੌ ਬੰਦਿਆਂ ਦੀ ਹੋਰ ਲੋੜ ਹੈਗੀ ਹੈ, ਜਿਨ੍ਹਾਂ 'ਚ ਸਾਡੇ ਟੈਕਨੀਸ਼ੀਅਨਸ ਆ ਜਾਂਦੇ ਨੇ, ਸਾਡੇ ਆਫਿਸ ਕਲਰਕ ਆ ਜਾਂਦੇ ਨੇ, ਅਕਾਊਂਟਸ ਬੰਦੇ ਚਾਹੀਦੇ ਆ। ਪੂਰੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਬੰਦੇ ਨਹੀਂ ਮਿਲ ਰਹੇ ਇੱਥੋਂ।
ਅੱਛਾ।
ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਇੱਥੇ ਜੌਬ ਨਹੀਂ ਹੈਗੀ?
ਜੌਬ ਨਹੀਂ ਹੈ।
ਜੌਬ ਹੈ ਇੱਥੇ, ਲੇਕਿਨ ਬੰਦਾ ਕਰਨ ਵਾਲਾ ਕੋਈ ਨਹੀਂ ਹੈ। ਹਰ ਬੰਦੇ ਨੂੰ ਕੀ ਹੈ, ਦਸਵੀਂ ਬਾਰ੍ਹਵੀਂ ਪਾਸ ਕਰੋ ਜੀ, ਥੋੜੀ ਜ਼ਮੀਨ ਵੇਚ ਦਿਓ ਜੀ ਜਾਂ ਮਕਾਨ ਗਿਰਵੀ ਰੱਖੋ, ਚਲੋ ਬਾਹਰ ਨਿਕਲ ਜਾਓ। ਬਾਹਰ ਦੇਖ ਹੀ ਰਹੇ ਹੋ ਕੀ ਹਾਲ ਹੋ ਰਿਹਾ।
ਆਖਰੀ
ਜਾਰਜੀਆ ਦੀ ਜਿਹੜੀ ਤੁਸੀਂ ਗੱਲ ਕੀਤੀ ਨਾ ਜੀ, ਤੁਹਾਨੂੰ ਦੱਸਣੀ ਚਾਹਾਂਗਾ ਕਿ ਮੈਂ ਹੁਣ ਸਾਰਿਆਂ ਤਕਰੀਬਨ ਘਰਾਂ 'ਚ ਜਾ ਕੇ ਆਇਆ ਤੇ ਚਾਰ ਪੰਜ ਘਰਾਂ 'ਚ ਜਾ ਆਇਆ ਮੈਂ, ਦੋ ਤਿੰਨ ਅੱਜ ਮੈਂ ਕੱਲ੍ਹ ਜਾ ਰਿਹਾ ਜਿਹੜੇ ਇੱਧਰ ਮਾਨਸਾ ਸਾਈਡ ਦੇ ਨੇ, ਤੇ ਜਿੱਥੇ ਪੈਨਸ਼ਨ ਲਾ ਰਹੇ ਆ, ਘਰਾਂ ਦੀ ਹਾਲਤ ਦੇਖੀ ਮੈਂ, ਚਾਰ ਪੰਜ ਘਰ ਤਾਂ ਇਸ ਤਰ੍ਹਾਂ ਦੇ ਕਿ ਰਹਿਣ ਲਾਇਕ ਹੈ ਹੀ ਨਹੀਂ ਹੈ, ਛੱਤਾਂ ਗਿਰੀਆਂ ਹੋਈਆਂ ਨੇ।
ਹੂੰ
ਸੋ ਟਰਸਟ ਵੱਲੋਂ ਉਹਨਾਂ ਸਾਰਿਆਂ ਨੂੰ ਜਿਹੜੀ ਹੈ ਅਸੀਂ ਘਰ ਬਣਾ ਕੇ ਦੇ ਰਹੇ ਹਾਂ।
ਬਹੁਤ ਖੂਬ।
ਪੰਜ ਘਰ ਬਣਾ ਕੇ ਦੇ ਰਹੇ ਹਾਂ। ਜਿਹੜਾ ਕੱਲ੍ਹ ਦਾ ਘਰ ਦੇਖਿਆ, ਉਹਨਾਂ ਕੋਲ ਜਗ੍ਹਾ ਵੀ ਹੈ ਨਹੀਂ, ਉਹ ਫਿਰ ਟਰਸਟ ਵੱਲੋਂ ਮੈਂ ਜਗ੍ਹਾ ਵੀ ਲੈ ਕੇ ਦੇ ਰਿਹਾ।
ਸਨੀ ਓਬਰਾਏ ਨਿਵਾਸ ਦੇ ਤਹਿਤ।
ਹਾਂਜੀ ਹਾਂਜੀ, ਜਗ੍ਹਾ ਲੈ ਕੇ ਤੇ ਉੱਥੇ ਉਹਨਾਂ ਨੂੰ ਅ, ਘਰ ਬਣਾ ਕੇ ਦੇ ਰਿਹਾ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ, ਉਦੋਂ ਮੈਂ ਰੋਲਾ ਪਾਉਂਦਾ ਸੀ, ਮੈਂ ਕਿਹਾ ਜੀ ਅਸੀਂ ਠੱਲ ਪਾ ਸਕਦੇ ਹਾਂ, ਲੜਕੀ ਜਾਏ ਹੀ ਕਿਉਂ, ਇਮੀਗ੍ਰੇਸ਼ਨ ਡਿਪਾਰਟਮੈਂਟ ਸਾਡਾ ਕੀ ਕਰ ਰਿਹਾ?
ਹੂੰ।
ਤੇ ਉਦੋਂ ਕਿਸੇ ਨੇ ਮੇਰੀ ਗੱਲ ਸੁਣੀ ਨਹੀਂ, ਲੇਕਿਨ ਉਹੀ ਗੱਲਾਂ ਜਿਹੜੀਆਂ ਮੇਰੀਆਂ ਸੀ ਅੱਜ ਉਹ ਲਾਗੂ ਹੋ ਗਈਆਂ।
ਹੂੰ।
ਤੁਸੀਂ ਮੇਰੀਆਂ ਪੁਰਾਣੀਆਂ ਇੰਟਰਵਿਊ ਦੇਖੋਗੇ ਨਾ, ਤੇ ਮੈਂ ਇਹੀ ਗੱਲ ਕਹਿੰਦਾ ਸੀ ਕਿ ਅਸੀਂ ਰੋਕ ਸਕਦੇ ਹਾਂ। ਦੋ ਤਿੰਨ ਚੀਜ਼ਾਂ ਨੇ।
ਰੋਕ ਸਕਦੇ ਹਾਂ।
ਇੱਕ ਤਾਂ ਜਿਹੜੀ ਲੜਕੀ ਜਾ ਰਹੀ ਜਾਂ ਲੜਕਾ ਜਾ ਰਿਹਾ, ਉਹਦਾ ਹੁਲੀਆ ਦੇਖੋ ਕਿ ਵਿਜ਼ਿਟ ਵੀਜ਼ੇ ਤੇ ਜਾ ਰਿਹਾ, ਕਿ ਇਹ ਬੰਦਾ ਪੜ੍ਹਿਆ ਲਿਖਿਆ, ਕੁਝ ਕਰ ਸਕਦਾ।
ਪੜ੍ਹਿਆ ਲਿਖਿਆ।
ਦੂਜਾ ਮੈਂ ਕਿਹਾ ਇਮੀਗ੍ਰੇਸ਼ਨ ਵਾਲੇ ਕੁਛ ਨਾ ਕਰਨ, ਸਿਰਫ ਉਹਨੇ ਪੁੱਛਣ ਵੀ ਕਿੱਥੇ ਸਟੇ ਕਰ ਰਿਹਾ ਭਾਈ ਤੂੰ, ਹੋਟਲ ਦੀ ਬੁਕਿੰਗ ਦਿਖਾ ਦੇ।
ਹਾਂ।
ਜਾਂ ਫਿਰ ਦਹਾ ਜਿਹੜਾ ਹੁਣ ਸ਼ੁਰੂ ਹੋਇਆ ਜੀ, ਔਰ ਮੈਨੂੰ ਰੋਲਾ ਪਾਉਂਦਿਆਂ ਤੋਂ ਦੋ ਸਾਲ ਹੋ ਗਏ।
ਪਰ ਹੁਣ ਪੁੱਛਣ ਲੱਗ ਪਿਆ ਜੀ। ਅੱਛਾ ਓਬਰਾਏ ਸਾਹਿਬ,
ਹੁਣ ਪੁੱਛਦੇ ਨੇ ਜੀ, ਪਹਿਲਾਂ ਪੁੱਛਦੇ ਪੈਸੇ ਕਿੰਨੇ ਤੁਹਾਡੇ ਕੋਲ, ਹੁਣ ਉਹ ਪੈਸੇ ਦੇਖਦੇ ਵੀ ਆ ਪੈਸੇ।
ਪੈਸੇ ਕਿੰਨੇ ਤੁਹਾਡੇ, ਦੇਖਦੇ ਵੀ ਸ਼ੋ ਮਨੀ।
ਇਹ ਜਿਹੜਾ ਕੰਮ ਸ਼ੁਰੂ ਹੋ ਗਿਆ ਨਾ ਜੀ, ਅਗਰ ਇਹ ਤੇ ਰਹਿਣਗੇ ਤੇ ਫਿਰ ਫਿਰ ਸਾਡੀ ਜਿਹੜੇ ਆ ਹੋ ਰਿਹਾ ਨਾ, ਜੋ ਵੀ ਬੱਚੇ ਜਾ ਕੇ ਬਾਹਰ ਖਰਾਬ ਹੋ ਰਹੇ, ਉਹ ਹੋ ਰਿਹਾ।
ਮੇਰੇ ਵੇਂਦੇ ਏਅਰਪੋਰਟ ਤੇ ਕਈਆਂ ਨੂੰ ਵਾਪਸ ਵੀ ਮੋੜਿਆ ਜੀ,
ਬਿਲਕੁਲ ਮੁੜਿਆ ਜੀ, ਉਹ ਮੁੜਨਾ ਚਾਹੀਦਾ ਵੀ ਹੈ।
ਵੀ ਤੁਹਾਡੀ ਰਿਟਰਨ ਟਿਕਟ ਕਨਫਰਮ ਨਹੀਂ ਹੈਗੀ।
ਮੈਂ ਮੈਂ ਬਿਲਕੁਲ ਹੱਕ 'ਚ ਹੈ ਇਹਦੇ।
ਹੂੰ।
ਰਿਟਰਨ ਟਿਕਟ ਕਨਫਰਮ ਹੁੰਦੀ ਹੈ, ਉੱਥੋਂ ਦੀ ਇੰਸ਼ੋਰੈਂਸ ਹੈ, ਉਹਦੀ ਰਹਿਣਾ ਕਿੱਥੇ ਆ ਉਹ ਉਹ ਕਨਫਰਮ ਚਾਹੀਦਾ, ਹੋਟਲ ਬੁਕਿੰਗ ਹੈ, ਸਭ ਕੁਝ ਕੰਪਲੀਟ ਹੈ।
ਆਈਡੀ ਮੰਗਣ ਲੱਗ ਪਏ ਜੀ।
ਕਈ ਜਗ੍ਹਾ ਤੇ ਇਸ ਤਰ੍ਹਾਂ ਕਿਸੇ ਨੇ ਸਪਾਂਸਰ ਕੀਤਾ, ਜਿੱਦਾਂ ਮੈਂ ਸਪਾਂਸਰ ਕੀਤਾ ਤੇ ਮੇਰਾ ਫੋਨ ਨੰਬਰ ਹੈ, ਉਹ ਉਹ ਕਨਫਰਮ ਵੀ ਕਰਦੇ ਆ, ਕਨਫਰਮ ਕਰ ਪੁੱਛਦੇ ਵੀ ਹਾਂ ਵੀ ਤੁਹਾਡੇ ਕੋਲ ਆ ਰਿਹਾ, ਫਿਰ ਕਹਿੰਦੇ ਤੁਸੀਂ ਸ਼ੱਕੀ ਲੱਗਦਾ ਤਾਂ।
ਹੂੰ। ਆਈਡੀ ਮੰਗਦੇ ਆ ਜੀ ਸਪਾਂਸਰ ਦੀ। ਹੂੰ, ਕਰਦੇ ਆ ਜੇ ਕੋਈ ਬੰਦਾ ਸ਼ੱਕੀ ਲੱਗਦਾ ਤਾਂ।
ਲੇਕਿਨ ਇਹ ਥੋੜ੍ਹੀ ਜਿਹੀ ਜਿਹੜੀ ਖਿੱਚ ਪਈ ਹੈ ਸਰਕਾਰ ਵੱਲੋਂ ਉਹਨਾਂ ਦੀ, ਇਹ ਬਹੁਤ ਅੱਛੀ ਹੋਈ ਹੈ ਇਹ, ਇਹਦੇ ਨਾਲ ਕਾਫੀ ਸਾਡੀ ਜਿਹੜੀ ਰੋਕ ਪੈ ਜਾਏਗੀ।